ਮਿੰਟੂ ਜੀ, ਅ, ਪਿਛਲੇ ਟਾਈਮ ਦੇ ਵਿੱਚ ਆਪਾਂ ਦੇਖਿਆ ਕਿ ਯੂਟਿਊਬਰਾਂ 'ਤੇ ਵੀ ਕਾਫੀ ਸ਼ਿਕੰਜਾ ਕੱਸਿਆ ਰਿਹਾ, ਜਿਹੜੇ ਖਾਸ ਕਰਕੇ ਪਾਕਿਸਤਾਨ ਕਿਤੇ ਕੋਈ ਬਲੌਗਿੰਗ ਕਰਨ, ਕੋਈ ਘੁੰਮਣ ਘੁਮਾਉਣ ਗਏ ਸੀਗੇ, ਉਹ ਸਾਰਿਆਂ ਨੂੰ ਲਗਭਗ ਪੁੱਛਤਾਛ ਜੀ ਹੋਈ। ਇੱਕ ਹੋਰ ਜਲੰਧਰ ਦੇ ਯੂਟਿਊਬਰ ਨੇ, ਪਤੀ ਪਤਨੀ ਨੇ ਦੋਨੋਂ, ਅਮਰੀਕ ਸਿੰਘ, ਉਹ ਵੀ ਕਹਿੰਦੇ ਵੀ ਪਾਕਿਸਤਾਨ ਘੁੰਮਣ ਗਏ ਸੀ ਤੇ ਉਹਨਾਂ ਨੂੰ ਵੀ ਫੜ ਲਿਆ, ਕਹਿੰਦੇ ਵੀ ਲਿਆਓ ਦੱਸੋ, ਜਾਣਕਾਰੀਆਂ ਦਿਓ। ਕਾਰਨ ਇਹ ਸੀ ਵੀ ਉਹ ਵੀ ਕਹਿੰਦੇ ਨਾਸਰ ਢਿੱਲੋਂ ਸਾਹਿਬ ਨੂੰ ਮਿਲੇ ਹੋਏ ਸੀ ਉੱਥੇ, ਤੇ ਜਿਹੜਾ ਨਾਸਰ ਢਿੱਲੋਂ ਨੂੰ ਮਿਲਦਾ ਉਹ ਤੇ ਭਾਈ ਡਬਲ ਸਵਾਲ ਲੱਗ ਜਾਂਦੇ ਆ, ਡਬਲ ਕੁਐਸਚਨ ਮਾਰਕ ਲੱਗ ਜਾਂਦਾ।
ਨਹੀਂ, ਨਾਸਰ ਢਿੱਲੋਂ, ਮੈਂ ਤਾਂ ਫਿਰ ਉੱਥੇ ਫਿਰ ਬੈਕ ਗੇਅਰ ਲਾ ਕੇ ਜਾਣਾ ਕਿ ਨਾਸਰ ਢਿੱਲੋਂ ਜੇ ਇੰਨਾ ਹੀ ਵੱਡਾ ਖਤਰਾ ਹੈ ਇੰਡੀਆ ਵਾਸਤੇ ਤੇ ਹੁਣ ਤੱਕ ਉਹਦੇ ਤੇ ਕਾਰਵਾਈ ਕੀ ਹੋਈ ਹੈ?
ਹੂੰ ਇਹੀ ਹੈ, ਪਰ ਨਾ ਹਰ ਵਾਰੀ ਜਦੋਂ ਕੋਈ ਇੱਦਾਂ ਦੀ ਪੁੱਛਗਿੱਛ ਹੁੰਦੀ ਹੈ ਜੋੜਦੇ ਜ਼ਰੂਰ ਹੈ।
ਹਰ ਵਾਰੀ ਨਾਮ ਜਿਹੜਾ ਹੈ, ਦੇਖੋ ਇਹ ਮੈਂ ਤੁਹਾਨੂੰ ਅੱਗੇ ਪ੍ਰੋਸੈਸ ਦੱਸਿਆ ਸੀਗਾ ਕਿ ਪੰਜਾਬ ਪੁਲਿਸ ਕੀ ਹੈ ਕਿ ਜਦੋਂ ਇਹਨਾਂ ਨੂੰ ਇਨਪੁਟ ਮਿਲਦਾ ਹੈ ਆਈਬੀ ਦਾ, ਯਾਨੀ ਕੇਂਦਰੀ ਏਜੰਸੀਆਂ ਦਾ, ਕਿ ਇਸ ਬੰਦੇ ਨੂੰ ਬਈ ਲੈ ਲਓ, ਛਕ ਲਿਓ, ਤਾਂ ਇਹ ਹਿਰਾਸਤ 'ਚ ਲੈ ਲੈਂਦੇ ਨੇ, ਮਾਮਲਾ ਦਰਜ ਹੋ ਜਾਂਦਾ।
ਹੂੰ ਹੂੰ
ਜਿਹੜੀ ਪੁੱਛਗਿੱਛ ਹੁੰਦੀ ਆ ਉਹ ਜੇ ਆਪਾਂ ਵੇਖੀਏ ਤੇ ਸਾਰਾ ਕੁਛ ਹੈ ਨਾ ਜਿਹੜਾ ਉਹ ਕੇਂਦਰ ਦੀ ਨਿਗਰਾਨੀ ਯਾਨੀ ਏਜੰਸੀਆਂ ਦੀ ਨਿਗਰਾਨੀ 'ਚ ਚੱਲਦਾ ਹੈ।
ਜੀ।
ਹੁਣ ਇਸ ਮਤਲਬ ਯੂਟਿਊਬਰ ਬਾਰੇ ਮੈਂ ਇੰਨਾ ਬਹੁਤਾ ਨਹੀਂ ਜਾਣਦਾ, ਸ਼ਾਇਦ ਪਹਿਲਾਂ ਇਹਨਾਂ ਦਾ ਇੱਕ ਚੈਨਲ ਸੀਗਾ ਵਾਕ ਵਿਦ ਟੁਰਨਾ, ਤੇ ਫਿਰ ਬਣਾਇਆ ਇਹਨਾਂ ਨੇ ਟਾਕ ਵਿਦ ਟੁਰਨਾ।
ਹੂੰ
ਠੀਕ ਹੈ ਜੀ। ਤਾਂ ਮਤਲਬ ਕਿ ਇਹਨਾਂ ਨੇ ਹਲੇ ਬੜਾ ਲੰਬਾ ਸੀ ਟੁਰਨਾ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਸਾਰਾ ਕੁਝ ਕਰ ਦਿੱਤਾ ਜੀ।
ਹੂੰ
ਹੁਣ ਬੇਸਿਕਲੀ ਕੀ ਇਕੱਲਾ ਨਾਸਰ ਢਿੱਲੋਂ ਦੇ ਨਾਲ ਮਿਲਣਾ ਗਿਲਣਾ ਹੀ ਇੱਕ ਕਾਰਨ ਬਣਿਆ, ਵਜ੍ਹਾ ਬਣੀ ਆ, ਜਾਂ ਕੁਝ ਮਤਲਬ ਕਿ ਕੋਈ ਉਹਨਾਂ ਦੇ ਕੋਲ ਐਸੀ ਕੋਈ ਗੱਲਬਾਤ? ਦੇਖੋ, ਮੈਂ ਉਦੋਂ ਵੀ ਤੁਹਾਨੂੰ ਕਹਿੰਦਾ ਰਿਹਾ, ਕਈ ਵਾਰ ਕੀ ਹੁੰਦਾ ਹੈ ਕਿ ਬਾਈ ਜੀ ਅਸਲ 'ਚ ਬੰਦਾ ਅਣਜਾਣੇ 'ਚ ਕੋਈ ਚੀਜ਼ ਭੇਜ ਦਿੰਦਾ ਹੈ, ਠੀਕ ਹੈ, ਅਣਜਾਣੇ 'ਚ ਘਲਾ ਦਿੰਦਾ ਹੈ ਉਹ ਚੀਜ਼, ਕਿਉਂਕਿ ਅੱਜ ਕੱਲ੍ਹ ਤੁਹਾਡਾ ਜਿਹੜਾ WhatsApp ਇਕੱਲਾ ਤੁਹਾਡੇ ਫੋਨ ਤੇ ਨਹੀਂ ਚੱਲਦਾ, ਏਜੰਸੀਆਂ ਦੇ ਫੋਨ ਤੇ ਵੀ ਨਾਲ ਨਾਲ ਚੱਲੀ ਜਾਂਦਾ ਹੈ।
ਹੂੰ ਜੀ। ਹੂੰ
ਇਕੱਲਾ ਮਤਲਬ ਕਿ ਜਿਹੜਾ ਤੁਹਾਡਾ ਹੁੰਦਾ ਸਨੈਪਾਂ ਵਾਲਾ ਸਿਸਟਮ ਜਾਂ ਇੰਸਟਾ ਵਾਲਾ, ਇਹ ਇਕੱਲਾ ਨਹੀਂ, ਇੱਥੋਂ ਦੇ ਲੋਕਲ ਜਾਂ ਜਿਹੜੇ ਹੁੰਦੇ ਹੋਰ ਖੁਫੀਆ ਅਧਿਕਾਰੀ ਉਹ ਦੇਖ ਲੈਂਦੇ ਆ ਨਾਲ ਦੇ ਨਾਲ, ਬਹੁਤ ਚੀਜ਼ਾਂ ਨੋਟਿਸ ਹੁੰਦੀਆਂ ਨੇ।
ਜੀ ਜੀ।
ਤਾਂ ਕੁਝ ਮਾਮਲਿਆਂ ਦੇ ਵਿੱਚ ਮੈਨੂੰ ਇੱਕ ਕਿਸੇ ਸੱਜਣ ਨੇ ਦੱਸਿਆ ਸੀ ਜੋ ਇਹਨਾਂ ਮਾਮਲਿਆਂ ਨਾਲ ਜੁੜਿਆ ਕਿ ਅਸਲ 'ਚ ਕੁਝ ਬੰਦਿਆਂ ਨੇ ਆਪਣੇ ਨੇ ਕੋਈ ਮਤਲਬ ਕਿ ਕੋਈ ਹਨੀ ਟਰੈਪ 'ਚ ਆ ਸਕਦਾ ਜਾਂ ਕੁਝ ਵੀ ਕੋਈ ਕਾਰਨ ਆ, ਯਾਰੀ ਦੋਸਤੀ, ਉਹ ਵੀ ਇੱਕ ਇਮੋਸ਼ਨਲੀ ਕਹਿ ਲਓ ਕਿ ਕਾਰਡ ਹੁੰਦਾ ਕਿ ਕੁਝ ਲੋਕਾਂ ਨੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਭੇਜ ਦਿੱਤੀਆਂ ਜਿਹੜਾ ਉਹਨਾਂ ਨੇ ਕੋਈ ਗਲਤ ਇਰਾਦੇ ਨਾਲ ਨਹੀਂ ਭੇਜੀਆਂ, ਪਰ ਉਹ ਚਲੇ ਗਈਆਂ।
ਹੂੰ ਹੂੰ ਹਾਂਜੀ। ਹੂੰ
ਮਤਲਬ ਕਿ ਕਿਸੇ ਨੇ ਪਿਆਰ ਨਾਲ ਕਿਹਾ ਯਾਰ ਉਹ ਉਹ ਬੜੀ ਜਗ੍ਹਾ ਅੱਛੀ ਹੈ, ਅੱਛਾ ਉੱਥੇ ਗਏ ਹੋ ਤੁਸੀਂ, ਓਕੇ ਓਕੇ, ਉਹ ਫਲਾਣੀ ਯਾਰ ਫੋਟੋ ਖਿੱਚ ਕੇ ਭੇਜੀ।
ਬੰਦਾ ਸੁਚੇਤ ਨਹੀਂ ਹੁੰਦਾ ਥੋੜ੍ਹਾ ਜਿਹਾ। ਹੂੰ ਹੂੰ
ਪਰ ਉਹ ਚੀਜ਼ ਹੈ ਸੈਂਸਿਟਿਵ ਹੈ, ਪਰ ਅਗਲੇ ਦੀ ਕੋਈ ਮਨਸ਼ਾ ਗਲਤ ਨਹੀਂ ਹੈ ਭੇਜਣ ਵਾਲੇ ਦੀ, ਪਰ ਹੁਣ ਜਿਹੜੀ ਚੀਜ਼ ਸੈਂਸਿਟਿਵ ਭੇਜੀ ਗਈ, ਤੁਸੀਂ ਫਸ ਜਾਓਗੇ।
ਜੀ। ਹੂੰ। ਜੀ।
ਇਸੇ ਕਰਕੇ ਅਸੀਂ ਜਦੋਂ ਬਕਾਇਦਾ ਕਿਸੇ ਨਾਲ ਗੱਲਬਾਤ ਕਰਦੇ ਹਾਂ, ਅਸੀਂ ਮਤਲਬ ਕਿ ਬੜਾ ਸੋਚ ਵਿਚਾਰ ਕੇ ਕੋਈ ਵੀ ਦਸਤਾਵੇਜ਼ ਹੈ ਨਾ ਜਿਹੜਾ, ਉਹਦਾ ਲੈਣ ਦੇਣ ਕਰਦੇ ਹਾਂ, ਖਾਸ ਤੌਰ ਤੇ ਜਿਹੜੇ ਪਹਿਲਾਂ ਹੀ ਰਡਾਰ ਤੇ ਅਸੀਂ ਚੱਲ ਰਹੇ ਲੋਕ ਹੁੰਦੇ ਆ।
ਹੂੰ। ਜੀ।
ਸੋ ਇਸ ਵਾਸਤੇ ਕਈ ਵਾਰ ਅਣਜਾਣੇ ਬੰਦੇ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਕਰ ਲੈਂਦੇ ਆ। ਹੁਣ ਇਹਦਾ ਮੈਨੂੰ ਨਹੀਂ ਪਤਾ ਇਸ ਮਾਮਲੇ ਦਾ, ਮੈਂ ਤਾਂ ਤੁਹਾਨੂੰ ਵੈਸੇ ਗੱਲ ਦੱਸ ਰਿਹਾ ਕਿ ਕਈ ਮਾਮਲਿਆਂ 'ਚ ਇਦਾਂ ਹੋਇਆ।
ਜੀ।
ਤੇ ਬਾਕੀ ਹੁਣ ਵੇਖੋ, ਮੇਰਾ ਇਹ ਮੰਨਣਾ ਹੈ ਕਿ ਮਾਮਲਾ ਨਹੀਂ ਦਰਜ ਕਰਨਾ ਚਾਹੀਦਾ ਉਦੋਂ ਤੱਕ ਜਦੋਂ ਤੱਕ ਇਹ ਸਾਬਤ ਨਹੀਂ ਹੋ ਜਾਂਦਾ ਕਿ ਬਈ ਇਸ ਬੰਦੇ ਨੇ ਜਾਣ ਬੁੱਝ ਕੇ ਸੰਵੇਦਨਸ਼ੀਲ ਜਾਣਕਾਰੀਆਂ ਭੇਜੀਆਂ ਨੇ।
ਹੂੰ। ਜੀ।
ਹਾਂ, ਜੇ ਸਿੱਧ ਹੋ ਜਾਂਦਾ ਹੈ, ਚਾਹੇ ਫਿਰ ਹਨੀ ਟਰੈਪ ਹੈ ਜਾਂ ਪੈਸੇ ਦਾ ਲੈਣ ਦੇਣ ਹੈ, ਤਾਂ ਕਹਿ ਸਕਦਾ। ਜੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਹੈ ਤੇ ਮਾਫੀ ਹੋ ਗਿਆ, ਉਸ ਨੂੰ ਵਾਰਨ ਕੀਤਾ ਜਾ ਸਕਦਾ ਹੈ ਕਿ ਭਾਈ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਖਿਆਲ ਰੱਖੀ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਹ ਵੀ ਇੱਕ ਬਿਹਤਰ ਕਦਮ ਹੋਏਗਾ।
ਜੀ। ਹੂੰ।
ਪਰ ਮੈਂ ਜੋ ਗੱਲ ਤੁਹਾਨੂੰ ਪਹਿਲਾਂ ਕਹੀ ਸੀ, ਅੱਜ ਵੇਖ ਲਓ ਸਹੀ ਸਿੱਧ ਹੋਈ ਹੈ ਨਾ। ਕਰਮਜੀਤ ਅਨਮੋਲ ਹੋਰੀ ਉੱਥੇ ਖਾ ਕੇ ਆਏ ਨਾ ਬਿਰਿਆਨੀਆਂ, ਕਹੋ ਬੋਲ ਕੇ ਦਿਖਾ ਦੇਣ, ਕਹੋ ਬੋਲ ਕੇ।
ਹੂੰ।
ਕਿੰਨੇ ਪੱਤਰਕਾਰ ਗਏ ਸੀਗੇ, ਹੈ ਤੇ ਮੇਰੇ ਭਰਾ ਵੀ ਵਿੱਚ ਗਏ ਸੀਗੇ।
ਹੂੰ। ਜੀ ਜੀ।
ਕਿਸੇ ਨੇ ਨਾਸਰ ਢਿੱਲੋਂ ਦੀ ਪਾਈ ਆ ਪੋਸਟ?
ਹੂੰ।
ਇੰਡੀਆ 'ਚ ਬੈਠੇ ਨੇ, ਦੱਸ ਦਿਓ ਕਿੰਨੇ ਪੱਤਰਕਾਰ ਮੇਰੇ ਆਪਦੇ ਮਤਲਬ ਕਿ ਨੇੜਦੇ ਨੇ।
ਹੂੰ, ਪਤਾ ਜੀ, ਜਿਹੜੇ ਜਿਹੜੇ ਗਏ ਸੀ ਲਗਭਗ ਸਾਰਿਆਂ ਦਾ ਪਤਾ ਹੁੰਦਾ।
ਨਹੀਂ, ਉਹ ਤੁਹਾਨੂੰ ਵੀ ਪਤਾ, ਉਹਨਾਂ ਨੂੰ ਵੀ ਲੱਗ ਜਾਵੇ ਪਤਾ ਇਹਦੇ 'ਚ ਕੀ ਓਹਲਾ ਛਪਾ।
ਹਾਂਜੀ। ਹੂੰ ਹੂੰ।
ਕਿੰਨੇ ਵਿਦਵਾਨ ਗਏ ਸਨ, ਕਿੰਨੇ ਸਾਹਿਤਕਾਰ ਗਏ ਸਨ।
ਜੀ, ਬਿਲਕੁਲ।
ਠੀਕ ਹੈ ਜੀ।
ਹੂੰ।
ਸੱਦਾ ਮੈਨੂੰ ਵੀ ਆਇਆ ਸੀ, ਵਧੀ ਸੀਗੀ ਉਹਦੀ, ਰੱਬ ਨੇ ਬਚਾ ਲਿਆ। ਮੇਰੇ ਕੋਲ ਪਾਸਪੋਰਟ ਹੀ ਹੈ ਨਹੀਂਗਾ, ਮੈਨੂੰ ਵੀ ਕਹਿੰਦੇ ਸਨ ਤਾਂ, ਪਰ ਆਪਣੇ ਕੋਲ ਤਾਂ ਪਾਸਪੋਰਟ ਹੀ ਹੈ ਨਹੀਂ, ਆਪਾਂ ਤੇ ਬਿਲਕੁਲ ਸੜਕ ਤੇ ਖਲੋਤੇ ਆ, ਕਰ ਲਓ ਜਾਂਚ ਪੜਤਾਲ ਜਦੋਂ ਹੈ ਹੀ ਨਹੀਂ।
ਹੂੰ।
ਮੈਂ ਮਤਲਬ ਕਿ ਮੈਨੂੰ ਵੀ ਇਨਵੀਟੇਸ਼ਨ ਇੱਕ ਵਾਰੀ ਆਇਆ ਸੀਗਾ।
ਜੀ ਜੀ।
ਤਾਂ ਚਲੋ ਠੀਕ ਆ, ਜਾਣਾ ਆਉਣਾ ਬਣਿਆ ਰਹਿੰਦਾ, ਪਰ ਉਹ ਜਿਹੜੀ ਚੀਜ਼ ਜਿਹੜੀ ਹੈ ਨਾ, ਮੰਤਵ ਜਿਹੜਾ ਸੀਗਾ, ਜੋ ਮੈਂ ਤੁਹਾਨੂੰ ਕਿਹਾ ਸੀਗਾ ਕਿ ਜੋ ਪੱਪੀ ਜੱਫੀ ਹੋ ਰਹੀ ਹੈ, ਜੋ ਚੋਲ ਮੋਲ ਹੋ ਰਹੀ ਹੈ ਆਪਸ ਦੇ ਵਿੱਚ, ਯਾਨੀ ਸਾਂਝ ਜਿਹੜੀ ਹੈ, ਉਸ ਨੂੰ ਦੂਰ ਕਰਨਾ।
ਹੂੰ। ਹੂੰ। ਜੀ ਜੀ।
ਤਾਂ ਹੁਣ ਤੁਸੀਂ ਦੇਖ ਲਓ ਕਿ ਉਹ ਚੱਲਦੇ ਹੁੰਦੇ ਸਨ ਕੁਝ ਲੋਕਾਂ ਦੇ ਪੇਜ ਤੇ ਕਿੰਨੀਆਂ ਰੀਲਾਂ ਭੇਜਦੇ ਹੁੰਦੇ ਸੀ, ਠੀਕ ਹੈ ਨਾ ਜੀ, ਇੱਕ ਦੂਜੇ ਨੂੰ, ਉਹ ਸਭ ਬੰਦ ਹੈ, ਚੈਪਟਰ ਹੀ ਬੰਦ ਹੋ ਗਿਆ ਜੀ।
ਹੂੰ। ਹੂੰ, ਬਿਲਕੁਲ।
ਯੂਟਿਊਬ ਖਾਤੇ ਬੰਦ ਹੋ ਗਏ, ਫੇਸਬੁੱਕ ਵਰਕੇ ਬੰਦ ਹੋ ਗਏ, ਰੀਲਾਂ ਦਾ ਆਦਾਨ ਪ੍ਰਦਾਨ ਬੰਦ ਹੋ ਗਿਆ। ਕਹਿੰਦੇ ਕਿ ਇਹ ਰੀਲਾਂ ਨਹੀਂ ਮੇਰੇ ਜਜ਼ਬਾਤ, ਮੈਂ ਜੋ ਤੜਕੇ ਭੇਜਦਾ ਹਾਂ। ਤਾਂ ਗੱਲ ਇਹ ਕੋਈ ਸਭ ਜਜ਼ਬਾਤ ਸ਼ਜਬਾਤ ਜਿਹੜੇ ਨੂੰ ਬੀਤ ਗਏ ਦੀ ਗੱਲ ਹੋ ਗਿਆ।
ਹੂੰ। ਟੁੱਟ ਗਈ ਤੜਕ ਕਰਕੇ ਵਾਲਾ ਕੰਮ ਹੋ ਗਿਆ ਨਾਲ ਦੀ ਨਾਲ।
ਹਾਂਜੀ ਹਾਂਜੀ,
ਖੈਰ, ਭੱਟੀ ਸਾਹਿਬ ਵੀ ਕਹਿ ਰਹੇ ਨੇ ਕਿ ਮੇਲ ਜੋਲ ਘਟਾਉਣ ਲਈ ਤਾਂ ਕਹਿੰਦੇ ਪੂਰਾ ਇੰਟੈਲੀਜੈਂਸ ਜਿਹੜਾ ਅਮਲਾ ਸੀਗਾ ਉਹ ਡੇਰੇ ਲਾ ਕੇ ਬੈਠਾ ਸੀ ਪੰਜਾਬ ਦੇ ਵਿੱਚ। ਖੈਰ, ਇੱਕ ਮਿੱਤਰ ਹੈਗੇ ਨੇ ਜੀ ਜੱਟ ਔਨ ਫਾਇਰ ਜੀ, ਇਹ ਕਹਿ ਰਹੇ ਨੇ ਕਿ ਵੱਡੇ ਬੰਦੇ ਨੂੰ ਹੱਥ ਕਿਸੇ ਨਹੀਂ ਪਾਉਣਾ। ਕਹਿੰਦੇ ਨਾਸਰ ਢਿੱਲੋਂ ਤੇ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਮਿਲਦਾ ਰਿਹਾ ਕਹਿੰਦੇ।
ਉਹੀ ਗੱਲ ਹੈ ਨਾ ਕਿ ਮਿਲਣਾ ਯਾਰ ਕਿਤੇ ਜਾਣਾ ਆਉਣਾ, ਮੈਂ ਕਹਿ ਰਿਹਾ ਤੁਹਾਡਾ ਚੈਟ ਕਰਨ ਤੱਕ ਦਾ ਵੀ ਕੋਈ ਗੁਨਾਹ ਥੋੜੀ ਹੈ।
ਹੂੰ। ਜੀ ਜੀ ਜੀ।
ਇੰਡੀਆ ਗਵਰਨਮੈਂਟ ਜਾਂ ਇੰਡੀਆ ਦਾ ਕਾਨੂੰਨ ਤੁਹਾਨੂੰ ਇਸ ਗੱਲੋਂ ਪਾਬੰਦ ਥੋੜੀ ਕਰਦਾ ਹੈ।
ਹੂੰ।
ਤੁਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਹੋ, ਤੁਸੀਂ ਕਿਸੇ ਸਮਾਗਮ 'ਚ ਜਾ ਰਹੇ ਹੋ, ਤਾਂ ਕੋਈ ਇਹ ਚੀਜ਼ ਦਾ ਨਹੀਂ ਹੈ। ਪਰ ਜੇ ਕੋਈ ਮਿੱਥ ਕੇ ਕੋਈ ਹੁਣ ਕਰਨਾ ਚਾਹੇ ਤਾਂ ਖੱਜਲ ਖੁਆਰੀ ਤੇ ਹੈ ਹੀ ਆ।
ਜੀ ਜੀ।
ਪਰ ਮੈਂ ਵਾਰ-ਵਾਰ ਕਹਿਣਾ, ਜਦੋਂ ਵੀ ਤੁਸੀਂ ਗੱਲਬਾਤ ਕਰੋ, ਜਦੋਂ ਵੀ ਇਦਾਂ ਮਿਲੋ ਕਿਸੇ ਵੀ ਮਤਲਬ ਕਿ ਫੋਰਨਰ ਨੂੰ, ਕਿਸੇ ਵੀ ਵਿਦੇਸ਼ੀ ਨੂੰ, ਤਾਂ ਕਿਸੇ ਕਿਸਮ ਦੀ ਕੋਈ ਅਖਬਾਰ ਦੀ ਕਟਿੰਗ, ਕੋਈ ਖਾਸ ਲੋਕੇਸ਼ਨ ਕਦੇ ਨਾ ਸੈਂਡ ਕਰੋ, ਕਦੇ ਨਾ ਸੈਂਡ ਕਰੋ, ਚਾਹੇ ਤੁਹਾਡਾ ਜਿਹੜਾ ਚਾਹੇ ਤੁਹਾਡਾ ਬੇਲੀ ਆ ਤੇ ਚਾਹੇ ਵੇਲਣ ਆ, ਸਿੱਧੀ ਗੱਲ ਹੈ।
ਹੂੰ। ਜੀ। ਬਿਲਕੁਲ, ਬਸ ਵੈਸੇ ਹੀ ਧਿਆਨ ਰੱਖੋ ਇਸ ਚੀਜ਼ ਦਾ। ਹੂੰ।
ਨਹੀਂ ਤਾਂ ਫਿਰ ਵੇਲਣ ਦੇ ਵਿੱਚ ਫਸ ਜਾਓਗੇ, ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਜੀ। ਵੇਲਣ ਵਿੱਚ ਗੰਨਾ। ਜੀ ਬਿਲਕੁਲ ਬਿਲਕੁਲ। ਅ, ਅੰਗਦ ਜੀ ਕਹਿ ਰਹੇ ਨੇ ਕਿ ਕੱਲ੍ਹ ਵਾਲੀ ਖਬਰ ਵੀ ਤੁਹਾਡੀ ਸੱਚ ਹੋ ਗਈ। ਕਹਿੰਦੇ ਤੁਸੀਂ ਦੱਸ ਰਹੇ ਸੀ ਕਿ ਵੀ ਉਹ ਡਰਾਈਵਰ ਜਿਹੜਾ ਸੀਗਾ ਉਹ ਬੱਸ ਚਲਾਉਂਦਾ ਚਲਾਉਂਦਾ ਰੀਲ ਦੇਖ ਰਿਹਾ ਸੀ।
ਹੂੰ ਹਾਂਜੀ ਹਾਂਜੀ ਉਹ ਬਸ ਇੱਕ ਸਿੱਖਿਆ ਅਧਿਕਾਰੀ ਹੋ ਗਿਆ ਸਸਪੈਂਡ ਤੇ ਉਧਰੋਂ ਇਹ ਹੋ ਗਿਆ, ਦੋ ਹੋ ਗਏ, ਘੱਟੋ ਘੱਟ ਇੱਕ ਦੂਜੇ ਨੂੰ ਦੁੱਖੜੇ ਸੁਣਾਉਣ ਵਾਲੇ ਤੇ ਹੋ ਗਏ ਨਾ, ਕੋਈ ਇਹ ਤੇ ਨਹੀਂ ਕਹੇਗਾ।
ਹਾਂਜੀ, ਉਹ ਗੱਲ ਵੀ ਆਪਾਂ ਕੀਤੀ ਸੀ ਕਿ ਉਹ ਉਹਦੇ। ਹੂੰ। ਜੀ ਜੀ।
ਇੱਕ ਆ ਕੋਈ ਕਹਿ ਰਿਹਾ ਕਿ ਅੱਜ ਹਿੰਮਤਪੁਰਾ ਪਿੰਡ ਦੇ ਨੌਜਵਾਨਾਂ ਨੇ ਪਿੰਡ ਦੇ ਸਰਪੰਚ ਨੂੰ ਪੱਤਰ ਲਿਖਿਆ ਵੀ ਸਾਡੇ ਵਿਆਹ ਕਰਵਾਓ ਨਹੀਂ ਤੇ ਸੰਘਰਸ਼ ਕਰਾਂਗੇ। ਕਮਾਲ ਦੀ ਗੱਲ ਹੈ ਯਾਰ, ਹਿੰਮਤਪੁਰਾ,
ਹੈਂ, ਕਿਹੜਾ ਹਿੰਮਤਪੁਰਾ ਭਾਈ, ਇਹ ਵੀ ਦੱਸ ਦੇ, ਹਿੰਮਤਪੁਰੇ ਵੀ ਕਈ ਨੇ।
ਇਹ ਹਿੰਮਤਪੁਰਾ ਹੈਗਾ ਕਿ ਮੈਂ ਮੈਨੂੰ ਪਤਾ ਮੇਰੇ ਬੇਲੀ ਰਹਿੰਦੇ ਨੇ।
ਜੀ।
ਹੁਣ ਹਿੰਮਤਪੁਰਾ ਪਿੰਡ ਦੇ ਵਿੱਚ ਵਸਣ ਜੋਗੇ ਨਹੀਂ, ਜਿਹੜੀ ਤੂੰ ਸਾਡੇ ਨਾਲ ਕੀਤੀ ਕਿਸੇ ਨੂੰ ਦੱਸਣ ਜੋਗੇ ਨਹੀਂ।
ਦੱਸਣ ਜੋਗੇ।
ਹਿੰਮਤਪੁਰਾ ਖੁਰਮੀ ਹੋਰਾਂ ਦਾ ਪਿੰਡ ਆ।
ਹੂੰ।
ਅੱਛਾ, ਪਰ ਬਈ ਉਹ ਇਹ ਪਹਿਲਾਂ ਤੇ ਇਹ ਸਿੱਧ ਤੇ ਹੋ ਜਾਵੇ ਨਾ ਕਿ ਕੋਈ ਚਿੱਠੀ ਕੋਈ ਨਕਲੀ ਤੇ ਨਹੀਂ, ਫਿਰ ਆਪਾਂ ਮੁੱਦੇ ਤੇ ਫਿਰ ਸਰਪੰਚ ਸਾਹਿਬ ਨੂੰ ਆਪਾਂ ਹੱਥ ਜੋੜੀਏ, ਕੋਈ ਰਿਸ਼ਤੇ ਲੱਭੋ ਇਹਨਾਂ ਵਾਸਤੇ।
ਜੀ। ਹਾਂ ਬਿਲਕੁਲ ਜੀ।
ਕਮਾਲ ਦੀ ਗੱਲ ਆ। ਪਿੰਡ ਤੇ ਵੈਸੇ ਹਿੰਮਤਪੁਰਾ, ਉੱਥੇ ਨਾ ਖੇਤੀ ਸੰਦ ਜਿਹੜੇ ਬਣਦੇ ਨੇ ਕਾਫੀ ਮਸ਼ਹੂਰ ਵੀ ਆ।
ਹੂੰ।
ਤੁਸੀਂ ਅਕਸਰ ਇੱਥੋਂ ਆਪਣੇ ਟਰੈਕਟਰਾਂ ਦੇ ਪਿੱਛੇ ਕੋਈ ਚੀਜ਼ਾਂ ਜੇ ਪਈਆਂ ਵੇਖੋਗੇ ਤਾਂ ਹਿੰਮਤਪੁਰਾ ਲਿਖਿਆ ਹੋਏਗਾ।
ਜੀ।
ਸੋ ਗੱਲ ਇਹ ਆ ਕਿ ਭਾਈ ਉੱਥੇ।